ਅੱਜ ਦੀ ਕਹਾਣੀ ਬੜੀ ਦਿਲਚਸਪ ਕਹਾਣੀ ਹੈ ਤੇ ਅੱਜ ਦੀ ਕਹਾਣੀ ਹੈ ਉਸ ਠੱਗ ਦੀ ਜਿਸਨੇ ਦੋ ਵਾਰ ਲਾਲ ਕਿਲ੍ਹਾ ਵੇਚਿਆ ਤੇ ਤਿੰਨ ਵਾਰ ਤਾਜ ਮਹਿਲ ਤੇ ਇੱਕ ਵਾਰੀ ਰਾਸ਼ਟਰਪਤੀ ਭਵਨ ਤੇ ਇੱਕ ਵਾਰੀ ਸੰਸਦ ਭਵਨ ਵੇਚਿਆ। ਇਹਨੇ ਆਪਣੇ ਪੂਰੇ ਜੀਵਨ ਕਾਲ ਦੇ ਵਿੱਚ ਸਿਰਫ ਵੀਹ ਸਾਲ ਹੀ ਸਜ਼ਾ ਕੱਟੀ ਹੈ। ਸਿਰਫ ਵੀਹ ਸਾਲ ਮੈਂ ਇਸ ਲਈ ਕਹਿ ਰਿਹਾ ਕਿਉਂਕਿ ਇਸ ਤੇ ਠੱਗੀ ਦੇ ਇੱਕ ਸੌ ਪੱਚੀ ਮੁਕੱਦਮੇ ਦਰਜ ਸੀ ਤੇ ਇੱਕ ਸੌ ਪੱਚੀਆਂ ਦੇ ਵਿੱਚੋਂ ਪਹਿਲੇ ਉੱਨੀ ਕੇਸਾਂ ਦੀ ਸੁਣਵਾਈ ਹੋਈ ਸੀ ਤੇ ਪਹਿਲੇ ਉੱਨੀ ਕੇਸਾਂ ਦੇ ਵਿੱਚੋਂ ਇੱਕ ਸੌ ਤੇਰਾਂ ਸਾਲ ਦੀ ਸਜ਼ਾ ਇਹਨੂੰ ਹੋ ਗਈ ਸੀ ਤੇ ਇੱਕ ਸੌ ਛੇ ਕੇਸਾਂ ਦੀ ਸੁਣਵਾਈ ਹੋਣੀ ਹਜੇ ਬਾਕੀ ਸੀ। ਇੰਨੇ ਵੱਡੇ ਵੱਡੇ ਕਾਂਡ ਕਰਨ ਦੇ ਬਾਵਜੂਦ ਵੀ ਪੁਲਿਸ ਵੱਲੋਂ ਸਿਰਫ ਨੌ ਵਾਰ ਹੀ ਗ੍ਰਿਫਤਾਰ ਕੀਤਾ ਗਿਆ ਤੇ ਨੌਆਂ ਦੇ ਵਿੱਚੋਂ ਇੱਕ ਵਾਰ ਇੱਕ ਵਾਰ ਹੀ ਜ਼ਮਾਨਤ ਤੇ ਬਾਹਰ ਆਇਆ ਤੇ ਬਾਕੀ ਅੱਠ ਵਾਰ ਬਿਨਾਂ ਜ਼ਮਾਨਤ ਤੋਂ ਵੈਸੇ ਹੀ ਫੁਰ ਹੁੰਦਾ ਰਿਹਾ ਆਪਣੇ ਤੇਜ਼ ਦਿਮਾਗ ਨਾਲ। ਪੁਲਿਸ ਕਸਟਡੀ ਵਿੱਚੋਂ ਅੱਠ ਵਾਰ ਭੱਜਦਾ ਤੇ ਅੱਠਾਂ ਵਿੱਚੋਂ ਇੱਕ ਵਾਰ ਦੀ ਘਟਨਾ ਤੁਹਾਨੂੰ ਸੁਣਾਈ ਦਿੰਦੇ ਹਾਂ ਤਾਂ ਕਿ ਤੁਹਾਨੂੰ ਵੀ ਆਈਡੀਆ ਹੋ ਜਾਵੇਗਾ ਕਿੰਨਾ ਤੇਜ਼ ਦਿਮਾਗ ਇਨਸਾਨ ਸੀ ਇਹ। ਕਾਨਪੁਰ ਜੇਲ੍ਹ ਦੇ ਵਿੱਚ ਬੰਦ ਇਹ ਇੱਕ ਵਾਰੀ ਬਿਮਾਰ ਹੋ ਜਾਂਦਾ ਹੈ। ਚੁਰਾਸੀ ਸਾਲ ਦੀ ਉਮਰ ਦੇ ਵਿੱਚ ਤੁਰ ਫਿਰ ਨਹੀਂ ਸਕਦਾ, ਕੁਛ ਪੈਰ ਤੇ ਸੱਟ ਲੱਗ ਜਾਂਦੀ ਹੈ, ਬੈਠ ਨਹੀਂ ਸਕਦਾ, ਚੱਕ ਕੇ ਬਿਠਾਇਆ ਜਾਂਦਾ ਹੈ, ਫਿਰ ਚੱਕ ਕੇ ਬਾਥਰੂਮ ਕਰਾਇਆ ਜਾਂਦਾ, ਬਾਥਰੂਮ ਤੋਂ ਫਿਰ ਚੱਕ ਕੇ ਆਪਣੇ ਬਿਸਤਰੇ ਤੇ ਪਾਇਆ ਜਾਂਦਾ। ਇਹ ਕਾਫੀ ਹਫ਼ਤਿਆਂ ਤੱਕ ਚੱਲਦਾ ਤੇ ਕਾਨਪੁਰ ਤੋਂ ਦਿੱਲੀ ਏਮਸ ਹਸਪੀਟਲ ਦੇ ਵਿੱਚ ਚੈੱਕਅਪ ਕਰਾਉਣ ਲਈ ਭੇਜਿਆ ਜਾਂਦਾ। ਤਿੰਨ ਪੁਲਿਸ ਅਫਸਰ ਨਾਲ ਆਉਂਦੇ ਹੈ ਤੇ ਕਾਨਪੁਰ ਤੋਂ ਚੱਲਦੀ ਹੈ ਟ੍ਰੇਨ ਤੇ ਆ ਕੇ ਦਿੱਲੀ ਜਦੋਂ ਸਟੇਸ਼ਨ ਤੇ ਰੁਕਦੀ ਹੈ ਤੇ ਨੀਚੇ ਉਤਾਰਦੇ ਆ, ਵੀਲ ਚੇਅਰ ਤੇ ਪਾ ਦਿੰਦੇ ਆ। ਇੱਕ ਪੁਲਿਸ ਅਫਸਰ ਐਂਬੂਲੈਂਸ ਕਰਵਾਉਣ ਲਈ ਚਲਾ ਜਾਂਦਾ, ਦੂਜਾ ਬਾਥਰੂਮ ਕਰਨ ਲਈ ਚਲਾ ਜਾਂਦਾ ਤੇ ਤੀਸਰੇ ਨੂੰ ਇਹ ਕਹਿੰਦਾ ਮੈਂ ਚਾਹ ਪੀਣੀ ਹੈ। ਇਹਦੇ ਕਾਰਨਾਮਿਆਂ ਬਾਰੇ ਤੇ ਪਿਛੋਕੜ ਬਾਰੇ ਚੰਗੀ ਤਰ੍ਹਾਂ ਉਹ ਜਾਣਦਾ ਸੀ ਪੁਲਿਸ ਅਫਸਰ। ਪੱਚੀ ਜੂਨ ਉੱਨੀ ਸੌ ਛਿਆਨਵੇਂ ਦਾ ਦਿਨ ਸੀ ਤੇ ਇਹਦੇ ਵੱਲ ਦੇਖਦਾ ਕਿਉਂਕਿ ਪੈਰ ਤੇ ਸੱਟ ਲੱਗੀ ਹੈ, ਤੁਰ ਫਿਰ ਸਕਦਾ ਨਹੀਂ, ਬੋਲਿਆ ਜਾਂਦਾ ਨਹੀਂ, ਚੁਰਾਸੀ ਸਾਲ ਦੀ ਉਮਰ, ਇੰਨਾ ਬਿਮਾਰ। ਕਹਿੰਦਾ ਚੱਲ ਕੋਈ ਨਾ, ਬਜ਼ੁਰਗ ਆਦਮੀ ਹੈ, ਚਾਹ ਲਿਆ ਦਿੰਦੇ ਆ। ਜਦੋਂ ਅੱਗੇ ਚੱਲਦਾ ਹੈ ਨਾਲੇ ਪਿੱਛੇ ਇਹਦੇ ਵੱਲ ਦੇਖਦਾ ਜਾਂਦਾ ਹੈ ਤੇ ਅੱਗੇ ਜਾ ਕੇ ਜਦੋਂ ਚਾਹ ਲੈ ਕੇ ਵਾਪਸ ਆਉਂਦਾ ਤਾਂ ਪੁਲਿਸ ਵਾਲੇ ਦੇ ਪੈਰਾਂ ਥੱਲੋਂ ਜ਼ਮੀਨ ਨਿਕਲ ਜਾਂਦੀ ਹੈ ਕਿਉਂਕਿ ਉੱਥੋਂ ਇਹ ਗਾਇਬ ਹੋ ਜਾਂਦਾ ਹੈ। ਤੇ ਬਾਅਦ ਚੋਂ ਪਤਾ ਲੱਗਦਾ ਹੈ ਕਿ ਇਸ ਨੇ ਬਿਮਾਰ ਹੋਣ ਦੀ ਕਾਫੀ ਹਫ਼ਤਿਆਂ ਤੱਕ ਐਕਟਿੰਗ ਕੀਤੀ ਸੀ ਤੇ ਉਸ ਦਿਨ ਤੋਂ ਬਾਅਦ ਇਹ ਕਿਸੇ ਇਨਸਾਨ ਵੱਲੋਂ ਦੇਖਿਆ ਨਹੀਂ ਗਿਆ। ਅੱਜ ਦੀ ਕਹਾਣੀ ਹੈ ਬਿਹਾਰ ਦਾ ਸਿਵਾਨ ਜ਼ਿਲ੍ਹਾ ਤੇ ਸਿਵਾਨ ਤੋਂ ਬਾਰਾਂ ਤੇਰਾਂ ਕਿਲੋਮੀਟਰ ਦੂਰ ਜੀਰਾ ਜੀਰਾਦੇਈ ਗਾਉਂ। ਇਸ ਜੀਰਾਦੇਈ ਗਾਉਂ ਦੇ ਵਿੱਚ ਇੱਕ ਰੇਲਵੇ ਸਟੇਸ਼ਨ ਆ ਤੇ ਰੇਲਵੇ ਸਟੇਸ਼ਨ ਤੋਂ ਇੱਕ ਇਨਸਾਨ ਟ੍ਰੇਨ ਚੜ੍ਹਦਾ ਤੇ ਦਿੱਲੀ ਪਹੁੰਚਦਾ ਤੇ ਉਹ ਇਨਸਾਨ ਬਣਦਾ ਹੈ ਇਸ ਭਾਰਤ ਦਾ ਪਹਿਲਾ ਰਾਸ਼ਟਰਪਤੀ ਰਜਿੰਦਰ ਪ੍ਰਸਾਦ। ਤੇ ਦੂਜਾ ਇਨਸਾਨ ਇਹ ਹੈ ਜਿਸ ਦੀ ਮੈਂ ਤੁਹਾਨੂੰ ਕਹਾਣੀ ਸੁਣਾਉਣ ਲੱਗਿਆ, ਨਾਮ ਮਾਸਟਰ natwar lal, ਪੂਰਾ ਨਾਮ ਮੁਤਲੇਸ਼ ਕੁਮਾਰ ਸ਼੍ਰੀ ਵਾਸਤਵ। ਦੂਜਾ ਇਨਸਾਨ ਇਹ ਚੱਲਦਾ ਹੈ, ਟ੍ਰੇਨ ਚੜ੍ਹਦਾ ਹੈ ਤੇ ਇੰਡੀਆ ਦੀਆਂ ਅਲੱਗ-ਅਲੱਗ ਨੌ ਜੇਲ੍ਹਾਂ ਦੇ ਵਿੱਚ ਸਫ਼ਰ ਕਰਦਾ ਹੈ। ਇਸ ਜੇਰਾਦੇਈ ਗਾਉਂ ਦੇ ਦੋ ਇਨਸਾਨ ਬੜੇ ਮਸ਼ਹੂਰ ਹੈ। ਪਹਿਲੇ ਇਸ ਭਾਰਤ ਦੇ ਪਹਿਲੇ ਰਾਸ਼ਟਰਪਤੀ ਰਜਿੰਦਰ ਪ੍ਰਸਾਦ, ਉਹ ਵੀ ਇਸੇ ਪਿੰਡ ਤੋਂ ਹੀ ਹੈ, ਤੇ ਦੂਜਾ natwar lal। ਇਹ ਕਹਿੰਦਾ ਪਿੱਛੇ ਆਪਾਂ ਵੀ ਨਹੀਂ ਰਹਿਣਾ। ਹੋਇਆ ਵੀ ਇਦਾਂ ਹੀ, ਇਸਨੇ ਸਭ ਤੋਂ ਇੰਡੀਆ ਦੀਆਂ ਸਭ ਤੋਂ ਵੱਡੀਆਂ ਠੱਗੀਆਂ ਕੀਤੀਆਂ ਤੇ ਸਭ ਤੋਂ ਵੱਡੇ ਠੱਗਾਂ ਦਾ ਖਿਤਾਬ ਵੀ ਇਸੇ ਦੇ ਨਾਂ ਹੀ ਹੈ। natwar lal ਨੇ ਆਪਣੇ ਜੀਵਨ ਦੇ ਵਿੱਚ ਚਾਰ ਸੌ ਤੋਂ ਵੱਧ ਠੱਗੀਆਂ ਕੀਤੀਆਂ ਤੇ ਚਾਰ ਸੌ ਠੱਗੀਆਂ ਦਾ ਜ਼ਿਕਰ ਤਾਂ ਆਪਾਂ ਹੁਣ ਕਰ ਨਹੀਂ ਸਕਦੇ ਕਿਉਂਕਿ ਵੀਡੀਓ ਬਹੁਤ ਲੰਬੀ ਹੋ ਜਾਣੀ ਹੈ। ਤੇ ਚਾਰ ਸੌ ਠੱਗੀਆਂ ਦੇ ਵਿੱਚੋਂ ਇੱਕ ਠੱਗੀ ਦਾ ਅੱਜ ਤੁਹਾਨੂੰ ਚਾਨਣਾ ਪਾਉਂਦੇ ਹਾਂ। ਇਹ ਠੱਗੀ ਕੀਤੀ ਸੀ ਘੜੀਆਂ ਦੀ ਸੀ। ਘੜੀਆਂ ਉਸ ਟਾਈਮ ਕੁਝ ਇਸ ਕਦਰ ਮਹਿੰਗੀਆਂ ਸੀ ਜਿਵੇਂ ਕਿ ਵੱਡੇ ਵੱਡੇ ਅੱਜ ਕੱਲ੍ਹ ਫੋਨ, ਆਈਫੋਨ, ਇੰਨੀਆਂ ਮਹਿੰਗੀਆਂ ਸੀ ਘੜੀਆਂ। ਇਹ ਠੱਗੀ ਉਸ ਟਾਈਮ ਦੀ ਹੈ ਜਦੋਂ ਪ੍ਰਧਾਨ ਮੰਤਰੀ ਰਾਜੀਵ ਗਾਂਧੀ ਤੇ ਫਾਈਨੈਂਸ ਮਿਨਿਸਟਰ ਨਰਾਇਣ ਦੱਤ ਤਿਵਾਰੀ ਸੀ। ਨਰਾਇਣ ਦੱਤ ਤਿਵਾਰੀ ਦਾ ਇਹ ਪਰਸਨਲ ਸੈਕਟਰੀ ਬਣਦਾ ਹੈ ਤੇ ਕੈਨੋਟ ਪਲੇਸ ਦੀ ਮਾਰਕੀਟ ਪਹੁੰਚਦਾ ਹੈ ਦਿੱਲੀ ਤੇ ਘੜੀਆਂ ਦੀ ਦੁਕਾਨ ਤੇ ਜਾਂਦਾ ਹੈ ਤੇ ਕਹਿੰਦਾ ਹੈ ਕਿ ਕੱਲ੍ਹ ਕਾਂਗਰਸ ਦੇ ਵੱਡੇ ਲੀਡਰਾਂ ਦੀ ਮੀਟਿੰਗ ਹੈ ਤੇ ਫਾਈਨੈਂਸ ਮਿਨਿਸਟਰ ਵੱਲੋਂ ਪ੍ਰਧਾਨ ਮੰਤਰੀ ਰਾਜੀਵ ਗਾਂਧੀ ਨੂੰ ਨੱਬੇ ਘੜੀਆਂ ਭੇਟ ਕਰਨੀਆਂ ਤੇ ਕੋਈ ਘੈਂਟ ਤੇ ਮਹਿੰਗੀਆਂ ਘੜੀਆਂ ਦਿਖਾਓ। ਮਹਿੰਗੀਆਂ ਘੜੀਆਂ ਦੇਖਦਾ ਤੇ ਪੈਕਿੰਗ ਕਰਾਉਂਦਾ, ਕਹਿੰਦਾ ਤੁਸੀਂ ਇਸ ਦੀ ਡਿਲੀਵਰੀ ਕੱਲ੍ਹ ਨਾਰਥ ਬਲਾਕ ਦੇ ਵਿੱਚ ਦੇਣਾ ਸਾਨੂੰ, ਜਿੱਥੇ ਫਾਈਨੈਂਸ ਮਿਨਿਸਟਰ ਦਾ ਆਫਿਸ ਸੀ। ਦੂਸਰੇ ਦਿਨ ਇਹ ਗੱਡੀ ਲੈ ਕੇ ਸ਼ੋਰੂਮ ਵਾਲੇ ਘੜੀਆਂ ਵਾਲੇ ਉੱਥੇ ਪਹੁੰਚਦੇ ਆ ਤੇ ਅੱਗੋਂ ਮਿਲਦਾ ਘੈਂਟ ਪਹਿਰਾਵੇ ਦੇ ਵਿੱਚ। ਇਹਦੇ ਵਿੱਚ ਇਹ ਵੀ ਇੱਕ ਕਲਾ ਸੀ, ਜਿੱਦਾਂ ਦਾ ਜਿੱਦਾਂ ਦਾ ਕਰੈਕਟਰ ਇਹਨੇ ਘੜਿਆ ਹੁੰਦਾ ਸੀ ਉੱਦਾਂ ਦਾ ਹੀ ਇਹ ਢਲ ਜਾਂਦਾ ਸੀ। ਅੱਗੋਂ ਮਿਲਦਾ ਤੇ ਘੜੀਆਂ ਇਹਨੂੰ ਫੜਾਉਂਦੇ ਆ ਤੇ ਇੱਕ ਇਹ ਡਿਮਾਂਡ ਡਰਾਫਟ ਦਿੰਦਾ। ਇੱਕ ਵਾਰੀ ਘੜੀਆਂ ਲੈ ਕੇ ਆਫਿਸ ਵੱਲ ਜਾਂਦਾ ਤੇ ਉਹ ਦੇਖਦੇ ਆ ਦਿਖਾਉਣ ਲਈ, ਉਹ ਨਿਕਲ ਜਾਂਦੇ ਆ ਉੱਥੋਂ, ਇਹ ਵਾਪਸ ਚੱਲਦਾ ਇਹ ਆਪਦੇ ਕਦਮਾਂ ਤੇ। ਤੇ ਦੂਜੇ ਦਿਨ ਪਤਾ ਲੱਗਦਾ ਹੈ ਡਿਮਾਂਡ ਡਰਾਫਟ ਜਾਲੀ ਸੀ, ਫਰਜ਼ੀ ਸੀ ਤੇ ਉਸ ਟਾਈਮ ਦੀ ਸਭ ਤੋਂ ਵੱਡੀ ਇਹ ਠੱਗੀ ਮੰਨੀ ਗਈ ਸੀ ਤੇ ਬੜੀ ਸੁਰਖੀਆਂ ਦੇ ਵਿੱਚ ਵੀ ਰਹੀ। ਇੱਕ ਘਟਨਾ ਹੋਰ, ਇਹ ਬੜੀ ਫਨੀ ਵੀ ਹੈ, ਹਾਸੀ ਵਾਲੀ ਵੀ ਹੈ। ਇਹ ਘਟਨਾ ਲਖਨਊ ਜੇਲ੍ਹ ਦੇ ਵਿੱਚ ਜਦੋਂ natwar lal ਬੰਦ ਸੀ ਤੇ ਇਹਦੇ ਘਰ ਵਾਲੀ ਦੀ ਚਿੱਠੀ ਪੱਤਰ ਲੈਟਰ ਆਇਆ ਕਰੇ, ਲੈਟਰ ਪੜ੍ਹਿਆ ਕਰੇ, ਰੱਖ ਦਿਆ ਕਰੇ, ਲੈਟਰ ਆਇਆ ਕਰੇ, ਪੜ੍ਹਿਆ ਕਰੇ, ਰੱਖ ਦਿਆ ਕਰੇ। ਲੈਟਰ ਆਉਂਦਾ, ਇੱਕ ਵਾਰੀ ਪੜ੍ਹਦਾ, ਉਹਦੇ 'ਤੇ ਲਿਖਿਆ ਹੁੰਦਾ ਕਿ ਖੇਤਾਂ ਦਾ ਸਾਰਾ ਕੰਮਕਾਰ ਕਰਨ ਵਾਲਾ ਪਿਆ, ਘਰੇ ਪੈਸਿਆਂ ਦੀ ਲੋੜ ਹੈ ਤੇ ਕੁਛ ਪੈਸੇ ਹੋਣ ਤਾਂ ਸਿਸਟਮ ਸਹੀ ਹੋ ਜਾਵੇ। ਪੜ੍ਹਦਾ, ਰੱਖ ਦਿੰਦਾ।
ਤੇ ਜੇਲਰ ਸਾਹਿਬ ਆਪ ਆਉਂਦੇ ਆ natwarlal ਕੋਲੇ ਕਿ natwarlal, ਤੇਰੇ ਕੋਲੇ ਇੰਨੇ ਲੈਟਰ ਪੱਤਰ ਆਉਂਦੇ ਆ, ਤੂੰ ਇਹਦਾ ਜਵਾਬ ਨਹੀਂ ਲਿਖਦਾ, ਕੀ ਕਾਰਨ ਹੈ, ਕੀ ਗੱਲ ਹੈ? ਕਹਿੰਦਾ ਇਹ ਇੰਨਾ ਮਾਸਟਰਮਾਈਂਡ ਸੀ, ਇਹਨੂੰ ਸਭ ਕੁਝ ਪਤਾ ਹੁੰਦਾ ਸੀ ਕਿ ਕੀ ਹੋਣ ਵਾਲਾ ਅੱਗੇ। ਕਹਿੰਦਾ ਕੋਈ ਨਹੀਂ ਜੇਲਰ ਸਾਹਿਬ, ਲਿਖਾਂਗੇ ਲੈਟਰ। ਲੈਟਰ ਲਿਖਦਾ ਹੈ। ਪਤਾ ਸੀ ਉਹਨੂੰ ਲੈਟਰ ਸਾਰੇ ਸੈਂਸਰ ਹੁੰਦੇ ਆ, ਪੜ੍ਹੇ ਜਾਂਦੇ ਆ, ਆਉਣ ਵਾਲੇ ਵੀ ਪੜ੍ਹੇ ਜਾਂਦੇ ਆ ਜੇਲਰ ਵੱਲੋਂ ਤੇ ਜਿਹੜੇ ਇੱਧਰੋਂ ਲਿਖੇ ਜਾਂਦੇ ਆ, ਕਿਉਂਕਿ ਇਹਦੇ ਤੇ ਤਾਂ ਖਾਸ ਧਿਆਨ ਰੱਖਿਆ ਜਾਂਦਾ ਸੀ, ਐਡਾ ਐਡੇ ਵੱਡੇ ਵੱਡੇ ਕਾਰਨਾਮੇ ਕੀਤੇ ਸੀ ਇਸਨੇ। ਲੈਟਰ ਲਿਖਦਾ ਹੈ, ਜੇਲਰ ਆਪ ਪੜ੍ਹਦਾ ਤੇ ਉਹਦੇ ਉੱਤੇ ਲਿਖਿਆ ਹੁੰਦਾ ਕਿ ਕੋਈ ਨਾ, ਘਰਵਾਲੀ ਨੂੰ, ਕੋਈ ਨਾ ਤੂੰ ਏਦਾਂ ਕਰ, ਆਪਣੇ ਖੇਤ ਦੇ ਵਿੱਚ ਚਾਰ ਹੱਥ ਡੂੰਘਾ ਟੋਆ ਪੱਟੀ ਤੇ ਉਹਦੇ ਵਿੱਚ ਅਹ ਸਿਉਣਾ ਮਿਲੂਗਾ ਤੈਨੂੰ, ਸਿਉਣਾ ਕੱਢੀ, ਕਾਫੀ ਸਿਉਣਾ, ਤੇ ਆਪਣਾ ਜੋ ਵੀ ਹੈਗੀ ਆ ਲੋੜਾਂ ਪੂਰੀਆਂ ਕਰ ਲਈ। ਜੇਲਰ ਦੇ ਦਿਮਾਗ ਦੇ ਵਿੱਚ ਵੱਜਦੀ ਹੈ, ਕਿਉਂਕਿ ਇਸਨੇ ਬਹੁਤ ਵੱਡੀਆਂ ਵੱਡੀਆਂ ਉਦੋਂ ਤੱਕ ਠੱਗੀਆਂ ਕਰ ਚੁੱਕਿਆ ਸੀ, ਵੱਡੇ ਵੱਡੇ ਜੁਐਲਰੀ ਸਟੋਰ ਲੁੱਟ ਚੁੱਕਿਆ ਸੀ। ਪੁਲਿਸ ਨੂੰ, ਲੋਕਲ ਪੁਲਿਸ ਨੂੰ ਇਨਫੋਰਮ ਕਰਦਾ ਤੇ ਜਾ ਕੇ ਪੁਲਿਸ ਖੇਤਾਂ ਨੂੰ ਪੱਟਣਾ ਸ਼ੁਰੂ ਕਰ ਦਿੰਦੀ ਹੈ। ਕਈ ਦਿਨਾਂ ਤੱਕ ਪੱਟਾ ਪਟਾਈ ਚੱਲਦੀ ਹੈ, ਪੁਲਿਸ ਆਪ ਪੱਟਦੀ ਹੈ, ਕਿਉਂਕਿ ਕੋਈ ਮਜ਼ਦੂਰ ਨਹੀਂ ਲਾਇਆ ਜਾਂਦਾ ਕਿ ਕੋਈ ਲੈ ਕੇ ਨਿਕਲ ਨਾ ਜਾਵੇ। ਪੁਲਿਸ ਆਪ ਪੱਟਦੀ ਹੈ, ਪੱਟ ਪੁੱਟ ਕੇ ਹਾਰ ਕੇ ਬੈਠ ਜਾਂਦੀ ਹੈ। ਫਿਰ ਜੇਲਰ ਵੱਲੋਂ ਪ੍ਰੈਸ਼ਰ ਪਾਇਆ ਜਾਂਦਾ ਕਿ ਜੇਲਰ ਸਾਹਿਬ, ਕੋਈ ਲੈਟਰ ਲੂਟਰ ਤਾਂ ਲਿਖੋ, ਹੋਰ ਕੋਈ ਲੈਟਰ ਦਾ ਜਵਾਬ ਜੂਬ ਦਿਆ ਕਰੋ ਤੁਸੀਂ, ਘਰੋਂ ਬਹੁਤ ਲੈਟਰ ਆਉਂਦੇ ਆ। ਲੈਟਰ ਲਿਖਦਾ ਹੈ, ਲੈਟਰ ਅੱਗੋਂ ਪੜ੍ਹਦਾ ਹੈ। ਜਦੋਂ ਜੇਲਰ ਸਾਹਿਬ ਅੱਗੋਂ ਲੈਟਰ ਪੜ੍ਹਦੇ ਆ ਤੇ ਉਹਦੇ ਉੱਤੇ ਲਿਖਿਆ ਹੁੰਦਾ ਹੈ ਕਿ ਧੰਨਵਾਦ ਜੇਲਰ ਸਾਹਿਬ ਪੁਲਿਸ ਨੂੰ ਕਸ਼ਟ ਦੇਣ ਲਈ, ਕਿਉਂਕਿ ਜਦੋਂ ਮੈਂ ਬਾਹਰ ਸੀ ਮੇਰੇ ਇਲਾਕੇ ਦੀ ਪੁਲਿਸ ਨੇ ਮੇਰਾ ਪਿੱਛਾ ਨਹੀਂ ਛੱਡਿਆ, ਦਿਨ ਰਾਤ ਇੱਕ ਕਰ ਛੱਡਦੀ ਸੀ, ਤੇ ਹੁਣ ਜਦੋਂ ਮੈਂ ਜੇਲ੍ਹ ਦੇ ਵਿੱਚ ਹਾਂ ਪੁਲਿਸ ਆਰਾਮ ਨਾਲ ਬੈਠੀ ਹੈ ਬੈਠੀ ਹੈ ਤੇ ਮੈਨੂੰ ਇਹ ਹਾਜ਼ਮ ਜਿਹਾ ਨਹੀਂ ਹੁੰਦਾ। ਧੰਨਵਾਦ ਜੋ ਤੁਸੀਂ ਉਹਨਾਂ ਨੂੰ ਕੰਮ ਲਾਇਆ। ਇੱਕ ਵਾਰ ਜੱਜ ਵੱਲੋਂ natwarlal ਤੋਂ ਪੁੱਛਿਆ ਜਾਂਦਾ ਵੀ natwarlal, ਤੂੰ ਐਡੀਆਂ ਐਡੀਆਂ ਠੱਗੀਆਂ ਤੂੰ ਕਰ ਕਿਵੇਂ ਦਿੰਦਾ? ਕਹਿੰਦਾ ਜੱਜ ਸਾਹਿਬ, ਤੁਹਾਡੇ ਕੋਲੇ ਇੱਕ ਰੁਪਈਆ ਹੈ ਜੇਬ ਦੇ ਵਿੱਚ? ਜੱਜ ਸਾਹਿਬ ਕਹਿੰਦਾ ਹਾਂ ਹੈ। ਕਹਿੰਦਾ ਦੋ। ਕਹਿੰਦਾ ਆ ਲੈ, ਫੜ ਕੇ ਜੇਬ ਦੇ ਵਿੱਚ ਪਾ ਲੈਂਦਾ। ਕਹਿੰਦਾ ਬਸ ਮੈਂ ਐਵੇਂ ਹੀ ਕਰਦਾ, ਮੈਂ ਕਿਸੇ ਤੋਂ ਧੱਕੇ ਨਾਲ ਖੋਹੰਦਾ ਨਹੀਂ। ਤੇ ਗੱਲ ਇਹ ਵੀ ਹੈ ਕਿ ਉਹ ਇੱਕ ਰੁਪਈਆ ਵਾਪਸ ਕੀਤਾ ਨਹੀਂ ਸੀ ਜੱਜ ਨੂੰ। ਉੱਨੀ ਸੌ ਉਨਾਸੀ ਦੇ ਵਿੱਚ, ਉਨਾਸੀ ਦੇ ਵਿੱਚ ਇੱਕ ਫਿਲਮ ਬਣਦੀ ਹੈ mr natwarlal, ਲੰਬੂ ਵੱਲੋਂ ਫਿਲਮ ਬਣਾਈ ਜਾਂਦੀ ਹੈ ਅਮਿਤਾਭ ਬੱਚਨ ਵੱਲੋਂ। ਤੇ ਜੇਲ੍ਹ ਦੇ ਵਿੱਚ ਬੰਦ natwarlal ਨੂੰ ਸਵਾਲ ਕੀਤਾ ਜਾਂਦਾ ਕਿ ਇੰਡੀਆ ਦਾ ਸੁਪਰਸਟਾਰ, ਸਭ ਤੋਂ ਮਹਿੰਗਾ ਵੱਡਾ ਸਟਾਰ, ਉਹਦੀ ਫਿਲਮ ਬਣੀ ਹੈ mr natwarlal, ਕੀ ਉਹ ਤੁਸੀਂ ਦੇਖੋਗੇ? ਕਹਿੰਦਾ ਨਹੀਂ। ਕਹਿੰਦਾ ਸੁਪਰਸਟਾਰ ਤੇ ਰੀਅਲ ਹੀਰੋ ਤਾਂ ਮੈਂ ਬੈਠਾ ਹਾਂ।
ਮੈਂ ਉਹਦੀ ਫਿਲਮ ਕਿਉਂ ਦੇਖੂੰਗਾ? ਤੇ ਕਹਿੰਦੇ ਐ ਲੰਬੂ ਤੇ natwarlal ਨੇ ਮਾਨਹਾਨੀ ਦਾ ਕੇਸ ਵੀ ਕਰਨਾ ਸੀ, ਪਰ ਕੀਤਾ ਨਹੀਂ ਕਿਉਂਕਿ ਉਸ ਟਾਈਮ ਜੇਲ੍ਹ ਦੇ ਵਿੱਚ ਬੰਦ ਸੀ। ਕਈ ਲੋਕ ਸੋਚਦੇ ਹੋਣੇ ਆ ਕਿ ਐਡੀਆਂ ਐਡੀਆਂ ਵੱਡੀਆਂ ਵਾਰਦਾਤਾਂ ਇਹ ਕਰ ਕਿਵੇਂ ਦਿੰਦਾ ਸੀ, ਜਿਵੇਂ ਕਿ ਲਾਲ ਕਿਲ੍ਹਾ, ਤਾਜ ਮਹਿਲ, ਰਾਸ਼ਟਰਪਤੀ ਭਵਨ ਤੇ ਸੰਸਦ ਭਵਨ ਵਰਗੀਆਂ ਚੀਜ਼ਾਂ ਵੇਚ ਕਿਵੇਂ ਦਿੰਦਾ ਸੀ। ਇਹ ਜਿਵੇਂ ਆਪਾਂ ਸੁਣਦੇ ਹਾਂ ਸਰਕਾਰ ਨੇ ਇਹ ਚੀਜ਼ ਵੇਚਤੀ, ਰੇਲ ਵੇਚਤੀ, ਏਅਰਪੋਰਟ ਵੇਚਤੇ, ਤਾਂ ਐਵੇਂ ਹੀ ਇਹ ਕਰਦਾ ਸੀ। ਦੇਖੋ, ਇਹਦਾ ਜਨਮ ਉੱਨੀ ਸੌ ਬਾਰਾਂ ਦੇ ਵਿੱਚ ਹੁੰਦਾ ਹੈ ਤੇ ਉੱਨੀ ਸੌ ਸੈਂਤੀ ਚਾਲੀ ਦੇ ਵਿੱਚ ਇਹ ਮਸ਼ਹੂਰ ਹੋ ਚੱਲਿਆ ਸੀ ਤੇ ਉੱਨੀ ਸੌ ਸੰਤਾਲੀ ਦੇ ਵਿੱਚ ਸਾਰਿਆਂ ਨੂੰ ਪਤਾ ਹੀ ਹੈ ਜੋ ਦੇਸ਼ ਨਾਲ ਹੋਇਆ ਤੇ ਗੋਰੇ ਇੱਥੋਂ ਜਾਂਦੇ ਆ ਤੇ ਉਸ ਤੋਂ ਬਾਅਦ ਇਹ ਜਿੰਨੀਆਂ ਵੀ ਚੀਜ਼ਾਂ ਵੱਡੀਆਂ ਵੇਚੀਆਂ ਜਾਂਦੀਆਂ, ਇਹ ਗੋਰਿਆਂ ਨੂੰ ਹੀ ਨਿਸ਼ਾਨਾ ਬਣਾਉਂਦਾ। ਇਹ ਗੋਰਿਆਂ ਤੋਂ ਹੀ ਪੈਸਾ ਲੁੱਟਦਾ। ਜਿੰਨੀਆਂ ਵੀ ਇਹ ਠੱਗੀਆਂ ਕੀਤੀਆਂ ਜਾਅਲੀ ਡਾਕੂਮੈਂਟ ਦੇ ਆਧਾਰ ਤੇ, ਜਾਅਲੀ ਚੈੱਕ ਦੇ ਤੇ ਡਿਮਾਂਡ ਡਰਾਫਟ ਤੇ, ਜਿੰਨੇ ਵੀ ਸੀ ਇਹ ਸਾਰੇ ਡਾਕੂਮੈਂਟ ਇਹ ਜਾਅਲੀ ਤਿਆਰ ਕਰਦਾ ਸੀ ਤੇ ਕਿਸੇ ਦੇ ਵੀ ਸਾਈਨ ਇੱਕ ਵਾਰੀ 'ਚ ਦੇਖ ਕੇ ਸੇਮ ਟੂ ਸੇਮ ਕਰ ਦਿੰਦਾ ਸੀ। ਇਹ ਕੋਈ ਵੀ ਚੀਜ਼ ਵੇਚਣ ਤੋਂ ਪਹਿਲਾਂ ਫਾਈਲ ਦੇ ਵਿੱਚ ਇੰਨੇ ਡਾਕੂਮੈਂਟ ਤਿਆਰ ਕਰਦਾ ਸੀ। ਇਹ ਸਾਰੇ ਡਾਕੂਮੈਂਟ ਦੇ ਵਿੱਚ ਕੱਲੀ ਕੱਲੀ ਚੀਜ਼ ਲਿਖੀ ਹੁੰਦੀ ਸੀ, ਕਿੰਨੇ ਸਕੁਅਰ ਫੁੱਟ ਏਰੀਆ ਹੈ, ਕੀ ਸਕੁਅਰ ਫੁੱਟ ਦਾ ਰੇਟ ਹੈ, ਕਿਸ ਦੇ ਨਾਮ ਤੇ, ਕੀ ਕੁਛ ਸਭ ਏਰੀਆ ਵਾਈਜ਼। ਮੈਂ ਕਿਹਾ ਮੋਹਰਾਂ, ਸਾਈਨ, ਕੁਛ ਵੀ ਇਹੋ ਜਿਹੀ ਚੀਜ਼ ਛੱਡਦਾ ਨਹੀਂ ਸੀ ਜਿਹੜੀ ਰਹਿਣੀ ਚਾਹੀਦੀ ਸੀ। ਤੇ ਇੱਕ ਗੱਲ ਹੋਰ ਵੀ ਸਾਹਮਣੇ ਆਉਂਦੀ ਹੈ ਕਿ ਰਜਿੰਦਰ ਪ੍ਰਸਾਦ ਰਾਸ਼ਟਰਪਤੀ ਸੀ ਜੋ ਪਹਿਲੇ, ਇਹਦੇ ਪਿੰਡ ਦੇ ਹੀ ਸੀ ਤੇ natwarlal ਵੱਲੋਂ ਰਜਿੰਦਰ ਪ੍ਰਸਾਦ ਰਾਸ਼ਟਰਪਤੀ ਨੂੰ ਕਿਹਾ ਗਿਆ ਕਿ ਤੁਸੀਂ ਮੈਨੂੰ ਇੱਕ ਵਾਰੀ ਵੀਜ਼ਾ ਲਾ ਕੇ ਬਾਹਰ ਭੇਜ ਦਿਓ, ਜਿੰਨਾ ਗੋਰੇ ਇੱਥੋਂ ਪੈਸਾ ਇਕੱਠਾ ਕਰਕੇ ਲੈ ਕੇ ਗਏ ਆ ਸਾਰਾ ਮੈਂ ਵਾਪਸ ਲੈ ਕੇ ਆਊਂਗਾ। ਕਹਿੰਦੇ ਰਜਿੰਦਰ ਪ੍ਰਸਾਦ ਰਾਸ਼ਟਰਪਤੀ ਨੇ ਇਸ ਚੀਜ਼ ਤੋਂ ਮਨਾ ਕਰਤਾ ਸੀ। ਤਿੰਨ ਗੱਡੀਆਂ ਦੇ ਕਾਫਲੇ ਸਮੇਤ natwarlal ਆਪਣੇ ਪਿੰਡ ਪਹੁੰਚਦਾ ਹੈ ਤੇ ਪਿੰਡ ਦੇ ਵਿੱਚ ਬਹੁਤ ਵੱਡੀ ਪਾਰਟੀ ਰੱਖੀ ਜਾਂਦੀ ਹੈ, ਬਹੁਤ ਵੱਡਾ ਟੈਂਟ ਲਾਇਆ ਜਾਂਦਾ ਤੇ ਪਿੰਡ ਦੇ ਹਰ ਇੱਕ ਬੱਚਾ ਬੱਚੀ ਨੂੰ ਉੱਥੇ ਬੁਲਾਇਆ ਜਾਂਦਾ ਹੈ ਤੇ ਉਸ ਟੈਂਟ ਦੇ ਵਿੱਚ ਹਰ ਇੱਕ ਕੋ ਖਾਣ ਵਾਲੀ ਚੀਜ਼ ਤੇ ਪਾਰਟੀ ਕੀਤੀ ਜਾਂਦੀ ਹੈ ਤੇ ਉਸ ਪਿੰਡ ਦੇ ਹਰ ਇੱਕ ਇਨਸਾਨ ਨੂੰ, ਬੱਚਾ ਬੱਚੀ ਨੂੰ ਸੌ ਸੌ ਰੁਪਈਆ ਦਿੱਤਾ ਜਾਂਦਾ ਤੇ ਸੌ ਰੁਪਏ ਦੀ ਕੀਮਤ ਉਸ ਟਾਈਮ ਇੱਕ ਤੋਲਾ ਸੋਨੇ ਦੇ ਬਰਾਬਰ ਸੀ, ਇੱਕ ਤੋਲਾ ਗੋਲਡ ਦੇ ਬਰਾਬਰ, ਕਿਉਂਕਿ ਉਸ ਟਾਈਮ ਸੋਨੇ ਦਾ ਰੇਟ ਇਹੀ ਸੀ। ਇਸ ਤੋਂ ਇਲਾਵਾ ਹੋਰ ਵੀ ਬਹੁਤ ਲੋੜਵੰਦਾਂ ਦੀ ਮਦਦ ਕੀਤੀ, ਅਮੀਰਾਂ ਤੋਂ ਪੈਸਾ ਲੁੱਟਿਆ ਤੇ ਗਰੀਬਾਂ ਦੇ ਵਿੱਚ ਵੰਡਿਆ। ਇਸੇ ਕਰਕੇ ਇਸ ਪਿੰਡ ਦੇ ਲੋਕ ਇਸ ਨੂੰ ਜਾਂ ਤਾਂ ਫਿਰ ਮੁਤਲੇਸ਼ ਬਾਬੂ ਜਾਂ ਫਿਰ ਮਿਸਟਰ ਨਟਵਰ ਲਾਲ ਬੋਲਦੇ ਨੇ। ਇਸ ਤੋਂ ਬਾਅਦ ਦੋ ਹਜ਼ਾਰ ਨੌਂ ਦੇ ਵਿੱਚ ਇਹਦੀ ਡੈਥ ਹੁੰਦੀ ਹੈ ਤੇ ਰਾਂਚੀ ਦੇ ਵਿੱਚ ਸੰਸਕਾਰ ਕੀਤਾ ਜਾਂਦਾ ਹੈ। ਇੱਕ ਗੱਲ ਹੋਰ ਵੀ ਹੈ, ਇਹ ਤੁਸੀਂ ਦੇਖੋ, ਉੱਨੀ ਸੌ ਛਿਆਨਵੇਂ ਤੋਂ ਲੈ ਕੇ ਦੋ ਹਜ਼ਾਰ ਨੌਂ ਤੱਕ ਕਿਸੇ ਨੂੰ ਕੁਝ ਨਹੀਂ ਪਤਾ ਲੱਗਿਆ ਕਿ ਮੁਤਲੇਸ਼ ਬਾਬੂ ਮਿਸਟਰ ਨਟਵਰ ਲਾਲ ਕਿੱਥੇ ਰਹਿ ਰਿਹਾ। ਇਸ ਤੋਂ ਪਹਿਲਾਂ ਮੈਂ ਇੱਕ ਕਹਾਣੀ ਕੀਤੀ ਹੈ, ਇੱਕ ਚੋਰ ਕਿਵੇਂ ਜੱਜ ਬਣ ਕੇ ਕੋਰਟ ਦੇ ਵਿੱਚ ਚਾਲੀ ਦਿਨ ਤੱਕ ਫੈਸਲੇ ਸੁਣਾਉਂਦਾ ਰਿਹਾ ਤੇ ਚੌਵੀ ਸੌ ਸੱਤਰ ਲੋਕਾਂ ਨੂੰ ਜ਼ਮਾਨਤ ਵੀ ਦਿੱਤੀ। ਬੜੀ ਇੰਟਰਸਟਿੰਗ ਕਹਾਣੀ ਆ, ਉਹ ਵੀ ਜ਼ਰੂਰ ਸੁਣਿਓ। ਧੰਨਵਾਦ, ਮਿਲਦੇ ਆ ਫਿਰ ਇੱਕ ਨਵੀਂ ਸਟੋਰੀ ਦੇ ਨਾਲ।